ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਰੋਜ਼ਾਨਾ ਰਾਸ਼ੀਫਲ ਲੈ ਕੇ ਹਾਜ਼ਰ ਹਾਂ, ਜਿੱਥੇ ਤੁਸੀਂ ਜਾਣੋਗੇ ਆਪਣੇ ਦਿਨ ਦੀ ਸਥਿਤੀ, ਸੁਝਾਅ ਅਤੇ ਸੰਭਾਵਨਾ। ਅੱਜ ਦਾ ਦਿਨ ਇਹਨਾਂ ਰਾਸ਼ੀਆਂ ਲਈ ਕਿਵੇਂ ਰਹੇਗਾ, ਜਾਣੋ ਕੀ ਕਹਿੰਦੇ ਹਨ ਤੁਹਾਡੇ ਸਿਤਾਰੇ। ਚੰਦਰ ਗੋਚਰ ਅਕਤੂਬਰ ਤੋਂ ਇਹਨਾਂ ਰਾਸ਼ੀਆਂ ਲਈ ਚੰਗੇ ਦਿਨ ਸ਼ੁਰੂ ਹੋਣਗੇ, ਪੈਸੇ ਦੀ ਕਮੀ ਦੂਰ ਹੋਵੇਗੀ। ਸ਼ਾਰਦੀय ਨਵਰਾਤਰੀ ਦੌਰਾਨ ਬ੍ਰਹਿਮੰਡ ਦੀ ਦੇਵੀ ਮਾਂ ਦੁਰਗਾ ਅਤੇ ਉਹਨਾਂ ਦੇ ਨੌ ਰੂਪਾਂ ਦੀ ਪੂਜਾ ਕੀਤੀ ਜਾਂਦੀ ਹੈ। ਇੱਕ ਵਰਤ ਵੀ ਰੱਖਿਆ ਜਾਂਦਾ ਹੈ। ਇਹ ਵਰਤ ਨੌਵੇਂ ਦਿਨ ਸਮਾਪਤ ਹੁੰਦਾ ਹੈ। ਅਗਲੇ ਦਿਨ ਮੂਰਤੀ ਵਿਸਰਜਨ ਕੀਤਾ ਜਾਂਦਾ। ਦੁਸਹਿਰੇ ਮੂਰਤੀ ਵਿਸਰਜਨ ਵਾਲੇ ਦਿਨ ਮਨਾਇਆ ਜਾਂਦਾ ਹੈ। ਅਕਤੂਬਰ ਦੇ ਪਹਿਲੇ ਦਿਨ ਚੰਦਰਮਾ ਚੰਦਰ ਗੋਚਰ ਆਪਣੀ ਰਾਸ਼ੀ ਬਦਲ ਦੇਵੇਗਾ। ਆਓ ਗੱਲ ਕਰਦੇ ਹਾਂ ਧਨੂ ਰਾਸ਼ੀ ਫਲ ਦੀ। ਧਨੂ ਰਾਸ਼ੀ ਤੇ ਗੁਰੂ ਵਿਸ਼ਨੂੰ ਦੁਆਰਾ ਸ਼ਾਸਨ ਕੀਤਾ ਜਾਂਦਾ ਹੈ। ਇਸ ਦੀ ਪੂਜਾ ਭਗਵਾਨ ਵਿਸ਼ਨੂੰ ਦੁਆਰਾ ਕੀਤੀ ਜਾਂਦੀ ਹੈ। ਚੰਦਰਮਾ ਗੋਚਰ ਦਾ ਧਨੂ ਰਾਸ਼ੀ ਦੇ ਲੋਕਾਂ ਨੂੰ ਲਾਭ ਪਹੁੰਚਾਏਗਾ। ਖਾਸ ਤੌਰ ਤੇ ਵਿੱਤੀ ਮੁਕਾਬਲੇ ਦਾ ਹੱਲ ਹੋਏਗਾ। ਵਿੱਤੀ ਮੁਸ਼ਕਲਾਂ ਦੂਰ ਹੋਣਗੀਆਂ। ਘਰ ਮਹਿਮਾਨ ਆਉਣਗੇ। ਸੇਵਾ ਖੇਤਰ ਵਿੱਚ ਤੁਹਾਡੇ ਯਤਨਾਂ ਦੀ ਸ਼ਲਾਘਾ ਕੀਤੀ ਜਾਏਗੀ। ਕੁਝ ਚੰਗੀ ਖਬਰ ਮਿਲਣ ਨਾਲ ਘਰ ਵਿੱਚ ਖੁਸ਼ਹਾਲੀ ਦਾ ਮਾਹੌਲ ਆਏਗਾ। ਕਰੀਅਰ ਜਾਂ ਕਾਰੋਬਾਰ ਨਾਲ ਸੰਬੰਧਿਤ ਸਮੱਸਿਆਵਾਂ ਦਾ ਹੱਲ ਹੋ ਸਕਦਾ ਹੈ। ਆਓ ਅੱਗੇ ਗੱਲ ਕਰਦੇ ਹਾਂ ਆਪਾਂ ਮੀਨ ਰਾਸ਼ੀ ਫਲ ਦੀ। ਮੀਨ ਰਾਸ਼ੀ ਤੇ ਬ੍ਰਹਿਸਪਤੀ, ਜੋ ਕਿ ਪ੍ਰਧਾਨ ਦੇਵਤਾ, ਸ਼ਾਸਨ ਕਰਦਾ ਅਤੇ ਭਗਵਾਨ ਵਿਸ਼ਨੂੰ ਇਸ ਦੀ ਪੂਜਾ ਕਰਦੇ ਹਨ। ਇਸ ਰਾਸ਼ੀ ਹੇਠ ਜਨਮ ਲੈਣ ਵਾਲੇ ਭਗਵਾਨ ਵਿਸ਼ਨੂੰ ਦੇ ਵਿਸ਼ੇਸ਼ ਆਸ਼ੀਰਵਾਦ ਪ੍ਰਾਪਤ ਕਰਦੇ ਹਨ। ਉਹਨਾਂ ਦੀ ਕਿਰਪਾ ਭਗਤ ਨੂੰ ਜੀਵਨ ਵਿੱਚ ਹਰ ਤਰ੍ਹਾਂ ਦੀ ਖੁਸ਼ੀਆਂ ਪ੍ਰਦਾਨ ਕਰਦੀ ਹੈ। ਉਹ ਖੁਸ਼ੀਆਂ ਖੁਸ਼ੀਆਂ ਤੇ ਖੁਸ਼ੀਆਂ ਵੀ ਲਿਆਉਂਦੇ ਹਨ। ਦੇਵੀ ਦੁਰਗਾ ਆਸ਼ੀਰਵਾਦ ਨਾਲ ਉਹ ਮਾਨਸਿਕ ਤਣਾਅ ਤੋਂ ਮੁਕਤ ਹੋ ਜਾਣਗੇ। ਘਰ ਵਿੱਚ ਸ਼ੁਭ ਘਟਨਾਵਾਂ ਵਾਪਰਨਗੀਆਂ। ਮਹਿਮਾਨ ਆਉਣਗੇ, ਉਹ ਕਿਸੇ ਨਜ਼ਦੀਕੀ ਨੂੰ ਮਿਲਣਗੇ। ਕਾਰੋਬਾਰ ਵਿੱਚ ਤੇਜ਼ੀ ਆਵੇਗੀ। ਤੁਸੀਂ ਆਪਣੇ ਕਾਰੋਬਾਰ ਦਾ ਵਿਸਤਾਰ ਕਰੋਗੇ। ਤੁਹਾਨੂੰ ਫਸਿਆ ਹੋਇਆ ਪੈਸਾ ਵਾਪਸ ਮਿਲੇਗਾ। ਗੁਆਂਢੀਆਂ ਨਾਲ ਰਿਸ਼ਤੇਦਾਰੀ ਮਜ਼ਬੂਤ ਹੋਵੇਗੀ। ਦੇਵੀ ਦੁਰਗਾ ਦੀ ਪੂਜਾ ਕਰੋ। ਪੂਜਾ ਦੌਰਾਨ ਉਹਨਾਂ ਨੂੰ ਲਾਲ ਫੁੱਲ ਚੜਾਓ, ਨਾਲ ਹੀ ਚਿੱਟੀਆਂ ਚੀਜ਼ਾਂ ਦਾਨ ਕਰੋ। ਧੰਨਵਾਦ।